ਕੀ ਹੋਇਆ ਮਾਤਾ ਜੀ, ਪਤਾ ਲੱਗਿਆ?
ਪਹਿਲਾਂ ਜੀ ਫਾਰਮ ਲੈ ਗਏ ਸੀ ਅੰਦਰ ਤੇ ਉਹਨਾਂ ਨੇ ਉੱਤੇ ਕਾਟਾ ਮਾਰਤਾ, ਵਾਪਸ ਕਰਤੇ।
ਕਿਹੜੀ ਪਾਰਟੀ ਤੋਂ ਚੋਣ ਲੜ ਰਹੇ ਹੋ?
ਸ਼੍ਰੋਮਣੀ ਅਕਾਲੀ ਦਲ ਤੋਂ ਲੜ ਰਹੇ ਸੀ।
ਸਾਡੇ ਵੱਲੋਂ ਤਾਂ ਮਾਤਾ ਜਿੱਤ ਗਈ, ਕਿਉਂਕਿ ਮਾਤਾ ਤੇਰੀ ਜਿੱਤ ਹੋਈ ਹੈ, ਕਿਉਂਕਿ ਤੇਰੇ ਅੱਗੇ ਖੜਨ ਦੀ ਹਿੰਮਤ ਨਹੀਂ ਗੁਰਲਾਲ ਘਨੌਰ ਦੀ। ਜੇ ਹਿੰਮਤ ਸੀ ਤਾਂ ਮਾਂ ਦੇ ਸਾਡੀ ਦੇ ਫਾਰਮ ਖੋਹੰਦੇ ਨਾ, ਭੱਜਦੇ ਨਾ।
2 ਦਿਨ ਹੋ ਗਏ, ਪਹਿਲਾਂ ਸਾਨੂੰ ਐਨਓਸੀ ਨਹੀਂ ਸੀ ਦੇ ਰਹੇ।
ਹਾਂ।
ਬੜੀ ਮੁਸ਼ਕਲ ਜ਼ੋਰ ਜ਼ਾਰ ਪਾ ਕੇ ਐਨਓਸੀ ਲੈ ਕੇ ਆਏ, ਫਾਰਮ ਭਰਾਇਆ। ਕੱਲ੍ਹ ਫਾਰਮ ਭਰਾਇਆ, ਫਿਰ ਅਸੀਂ ਕੱਲ੍ਹ ਫਾਰਮ ਭਰਾਇਆ, ਕੱਲ੍ਹ ਵੀ ਨਹੀਂ ਸਾਨੂੰ ਅੰਦਰ ਨਹੀਂ ਜਾਣ ਦਿੱਤਾ।
ਜੀ।
ਅੱਜ ਪਹਿਲਾਂ ਆਏ, ਅੰਦਰ ਪੇਸ਼ ਕੀਤੇ ਕਾਗਜ਼ ਲਿਆ ਕੇ ਫਾਈਲ, ਤੇ ਉਹਨਾਂ ਦੇ ਬੰਦਿਆਂ ਨੇ ਆ ਕੇ ਅੰਦਰ ਫੜ ਕੇ ਫਾਈਲ ਅੰਦਰ ਅੰਦਰ ਜਮ੍ਹਾਂ ਧਰਨੀ ਹੈ। ਅੰਦਰ ਧਰਨ ਦੇ ਬਾਰੇ ਚੱਕ ਕੇ ਉਹਨਾਂ ਤੇ ਕਾਂਟਾ ਮਾਰ ਦਿੱਤਾ। ਇਹ ਅੰਦਰ ਜਿਨ੍ਹਾਂ ਦੇ ਗੁੰਡੇ ਹੀ ਨੇ ਜੇ ਗੁਰਲਾਲ ਹੋਰਾਂ ਦੇ ਰੱਖੇ ਹੋਏ।
ਅੱਛਾ ਜੀ।
ਹਾਂ, ਪੰਜ ਸੱਤ ਮੁੰਡੇ ਰੱਖੇ ਨੇ, ਜਿੱਧਰ ਜੀ ਕਰਦਾ ਚੱਕ ਕੇ ਭੱਜ ਜਾਂਦੇ ਨੇ, ਕੋਈ ਪੁੱਛ ਨਹੀਂ ਪੜਤਾਲ।
ਪਰ ਪੁਲਿਸ ਕਿਹਾ ਜਾ ਰਿਹਾ ਇਹ ਕਥਿਤ ਆਡੀਓ ਐਸਐਸਪੀ ਸਾਹਿਬ ਦੀ ਆ ਵੀ ਪੇਪਰ ਨਹੀਂ ਭਰਨ ਦੇਣੇ, ਇਦਾਂ ਦੀਆਂ ਗੱਲਾਂ ਹੋ ਰਹੀਆਂ ਨੇ। ਸੁਖਬੀਰ ਬਾਦਲ ਜੀ ਨੇ ਵੀ ਉਹ ਵਾਇਰਲ ਕੀਤੀ ਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਉਹ ਸੱਚ ਹੀ ਨੇ। ਜੇ ਸਾਡੇ ਨਾਲ ਬੀਤਦੀਆਂ ਸੀ ਤਾਂ ਸੱਚ ਹੀ ਦੱਸਾਂਗੇ, ਅਸੀਂ ਥੋੜ੍ਹੀ ਕਹਾਂਗੇ ਵੀ ਫੇਕ ਨੇ। ਫਾਈਲ ਚੁੱਕ ਕੇ ਭੱਜ ਗਏ। ਦੋ ਤਿੰਨ ਪਹਿਲਾਂ ਪਾੜੀਆਂ ਵੀ ਹੈਗੀਆਂ ਨੇ ਇਹਨਾਂ ਨੇ ਵੀ, ਉਹ ਵੀ ਸਾਰੀਆਂ ਜਾਲੀ ਹੋ ਗਈਆਂ। ਕੱਲ੍ਹ
ਆਮ ਆਦਮੀ ਪਾਰਟੀ ਤਾਂ ਇਮਾਨਦਾਰਾਂ ਦੀ ਪਾਰਟੀ ਕਹੀ ਜਾ ਰਹੀ ਹੈ।
ਚੋਰਾਂ ਦੀ ਪਾਰਟੀ ਇਮਾਨਦਾਰਾਂ ਦੀ ਕਾਂਦੀ ਹੈ, ਕਾਂਦੀ ਚੋਰ ਇਮਾਨਦਾਰੀ ਹੈ।
ਸੋ ਇਸ ਸਮੇਂ ਘਨੌਰ ਦੇ ਵਿੱਚ ਮੌਜੂਦ ਆ ਮਾਤਾ ਜੀ ਨੇ ਸਾਡੇ ਨਾਲ, ਪਤਾ ਲੱਗਿਆ ਇਹਨਾਂ ਦੇ ਜਿਹੜੇ ਪੇਪਰ ਨੇ ਉਹ ਇੱਥੋਂ ਖੋਹ ਕੇ ਭੱਜੇ ਨੇ। ਗੱਲਬਾਤ ਕਰਦੇ ਆ। ਹਾਂਜੀ ਮਾਤਾ ਜੀ, ਕੀ ਨਾਮ ਹੈ ਜੀ ਆਪਣਾ?
ਰਾਜਕੌਰ।
ਕੀ ਹੋਇਆ ਮਾਤਾ ਜੀ, ਪਤਾ ਲੱਗਿਆ?
ਪਹਿਲਾਂ ਜੀ ਫਾਰਮ ਲੈ ਗਏ ਸੀ ਅੰਦਰ ਤੇ ਉਹਨਾਂ ਨੇ ਉੱਤੇ ਕਾਟਾ ਮਾਰਤਾ, ਵਾਪਸ ਕਰਤੇ।
ਕਿਹੜੀ ਪਾਰਟੀ ਤੋਂ ਚੋਣ ਲੜ ਰਹੇ ਹੋ?
ਸ਼੍ਰੋਮਣੀ ਅਕਾਲੀ ਦਲ ਤੋਂ ਲੜ ਰਹੇ ਸੀ।
ਅੱਛਾ ਜੀ, ਕੀ ਗੱਲ ਹੋਈ ਹੈ ਜੀ?
ਹਾਂਜੀ, ਗੱਲ ਕੁਛ ਨਹੀਂ ਹੋਈ ਜੀ। 2 ਦਿਨ ਹੋ ਗਏ, ਪਹਿਲਾਂ ਸਾਨੂੰ ਐਨਓਸੀ ਨਹੀਂ ਸੀ ਦੇ ਰਹੇ।
ਹਾਂ।
ਬੜੀ ਮੁਸ਼ਕਲ ਜ਼ੋਰ ਜ਼ਾਰ ਪਾ ਕੇ ਐਨਓਸੀ ਲੈ ਕੇ ਆਏ, ਫਾਰਮ ਭਰਾਇਆ।
ਹੂੰ।
ਕੱਲ੍ਹ ਫਾਰਮ ਭਰਾਇਆ, ਫਿਰ ਅਸੀਂ ਕੱਲ੍ਹ ਫਾਰਮ ਭਰਾਇਆ, ਕੱਲ੍ਹ ਵੀ ਨਹੀਂ ਸਾਨੂੰ ਅੰਦਰ ਨਹੀਂ ਜਾਣ ਦਿੱਤਾ।
ਜੀ। ਅੱਛਾ ਜੀ।
ਅੱਜ ਫਿਰ ਅਸੀਂ ਦੁਬਾਰਾ ਤਿਆਰੀ ਕੀਤੀ, ਫਿਰ ਦੁਬਾਰਾ ਫਾਰਮ ਭਰਾਇਆ।
ਜੀ। ਜੀ।
ਫਾਰਮ ਫੁਰਮ ਭਰਾ ਕੇ ਅਸੀਂ ਦੁਬਾਰਾ ਫਿਰ ਅੱਜ ਪਹਿਲਾਂ ਆਏ, ਅੰਦਰ ਪੇਸ਼ ਕੀਤੇ ਕਾਗਜ਼ ਲਿਆ ਕੇ ਫਾਈਲ, ਤੇ ਉਹਨਾਂ ਦੇ ਬੰਦਿਆਂ ਨੇ ਆ ਕੇ ਅੰਦਰ ਫੜ ਕੇ ਫਾਈਲ ਅੰਦਰ ਅੰਦਰ ਜਮ੍ਹਾਂ ਧਰਨੀ ਹੈ।
ਜੀ।
ਅੰਦਰ ਧਰਨ ਦੇ ਬਾਰੇ ਚੱਕ ਕੇ ਉਹਨਾਂ ਤੇ ਕਾਂਟਾ ਮਾਰ ਦਿੱਤਾ।
ਅੱਛਾ ਜੀ।
ਫਿਰ ਅਸੀਂ ਦੁਬਾਰਾ ਆਏ, ਉੱਥੇ ਰੌਲਾ ਰਾਲਾ ਪਾਇਆ, ਉਹਨਾਂ ਨੇ ਕੋਈ ਸਾਡੀ ਸੁਣਾਈ ਨਹੀਂ ਕੀਤੀ। ਫਿਰ ਅਸੀਂ ਦੁਬਾਰਾ ਆਏ, ਆ ਕੇ ਦੁਬਾਰਾ ਫਿਰ ਫਾਰਮ ਭਰਿਆ, ਫਿਰ ਅਸੀਂ ਲਾਇਆ ਤੇ ਫਿਰ ਅੰਦਰ ਗਏ ਦੁਬਾਰਾ। ਜਦੋਂ ਉੱਥੇ ਦੇਣ ਲੱਗੇ ਤੇ ਫਾਰਮ ਚੱਕ ਕੇ ਲੈ ਕੇ ਭੱਜ ਗਏ।
ਅੱਛਾ ਜੀ।
ਆਧਾਰ ਕਾਰਡ, ਵੋਟਰ ਕਾਰਡ ਤੇ ਨਾਲ ਹੀ ਆਪਣਾ ਫਾਈਲ ਚੱਕ ਕੇ ਸਾਰਾ ਕੁਛ ਲੈ ਗਏ।
ਕੌਣ ਭੱਜਿਆ ਜੀ ਇਹ ਚੱਕ ਕੇ?
ਇਹ ਅੰਦਰ ਜਿਨ੍ਹਾਂ ਦੇ ਗੁੰਡੇ ਹੀ ਨੇ ਜੇ ਗੁਰਲਾਲ ਹੋਰਾਂ ਦੇ ਰੱਖੇ ਹੋਏ।
ਅੱਛਾ ਜੀ।
ਹਾਂ, ਪੰਜ ਸੱਤ ਮੁੰਡੇ ਰੱਖੇ ਨੇ, ਜਿੱਧਰ ਜੀ ਕਰਦਾ ਚੱਕ ਕੇ ਭੱਜ ਜਾਂਦੇ ਨੇ, ਕੋਈ ਪੁੱਛ ਨਹੀਂ ਪੜਤਾਲ ਨਹੀਂ।
ਪਰ ਪੁਲਿਸ ਪ੍ਰਸ਼ਾਸਨ ਕਹਿੰਦਾ ਜੀ ਪੂਰੇ ਪ੍ਰਬੰਧ ਕੀਤੇ ਪਏ ਨੇ।
ਕੋਈ ਪ੍ਰਬੰਧ ਨਹੀਂ ਹੈਗਾ ਜੀ, ਅੰਦਰ ਗੱਲ ਹੀ ਨਹੀਂ ਕਰਦੇ ਪਏ, ਕੋਈ ਸੁਣਦਾ ਹੀ ਨਹੀਂ।
ਹੂੰ।
ਹਾਂ, ਬਾਹਰ ਜੋ ਮਰਜ਼ੀ ਗੱਲਾਂ ਕਰੀ ਜਾਈਏ, ਉਹ ਕਰਦੇ ਕਰ ਕੋਈ ਗੱਲ ਨਹੀਂ ਅੰਦਰ ਸੁਣਦਾ।
ਅੱਛਾ ਜੀ।
ਹਾਂ, ਅੰਦਰ ਬਹੁਤ ਕਿਹਾ, ਕੋਈ ਨਹੀਂ ਮੰਨੇ। ਫਿਰ ਬਾਹਰ ਆ ਕੇ ਦੱਸਿਆ, ਕਹਿੰਦਾ ਅੰਦਰ ਦੱਸੋ।
ਕਿਹੜੇ ਕਿਹੜੇ ਬਲਾਕ ਤੋਂ ਜੀ ਤੁਸੀਂ?
ਅਸੀਂ ਆਪਣਾ ਖੇੜੀ ਗੁਰ, ਪਿੰਡ ਬਾਸਮਾ ਜੀ, ਸ਼ੰਭੂ ਬਲਾਕ ਤੋਂ, ਤੇ ਬਾਕੀ ਸਾਡਾ ਜ਼ੋਨ ਨੰਬਰ ਖੇੜੀ ਗੁਰਨਾ 13 ਨੰਬਰ।
ਜੀ। ਹੁਣ ਭਰੇ ਨਹੀਂ ਗਏ ਮਾਤਾ ਜੀ ਦੇ ਪੇਪਰ?
ਨਹੀਂ ਭਰੇਗੀ ਜੀ।
ਅੱਛਾ ਜੀ।
ਹਾਂ, ਹੁਣ ਨਹੀਂ ਭਰੇਗੇ।
ਤੇ ਸਮਾਂ ਲੰਘ ਗਿਆ ਜੀ।
ਹਾਂ, ਸਮਾਂ ਲੰਘ ਗਿਆ। 3 ਵਜੇ ਤੋਂ ਨਾ ਪਹਿਲਾਂ ਸਵੇਰ ਦੇ 11 ਵਜੇ ਤੇ ਬੈਠੇ ਅਸੀਂ ਆ ਕੇ।
ਹੂੰ।
11 ਵਜੇ ਦੇ ਅਸੀਂ ਅੰਦਰ ਬੈਠੇ ਹਾਂ, ਉੱਥੇ ਲੈਂਦੇ ਹਾਂ, ਲੈਂਦੇ ਹਾਂ, ਕਰਨੇ ਆ, ਕਰਨੇ ਆ, 3 ਵਜੇ ਉਹਨਾਂ ਇਹ ਕੰਮ ਕਰ ਦਿੱਤਾ।
ਤੇ ਇੱਕ ਆਡੀਓ ਵਾਇਰਲ ਹੋ ਰਹੀ ਹੈ ਜੀ, ਕਿਹਾ ਜਾ ਰਿਹਾ ਹੈ ਇਹ ਕਥਿਤ ਆਡੀਓ ਐਸਐਸਪੀ ਸਾਹਿਬ ਦੀ ਆ ਵੀ ਪੇਪਰ ਨਹੀਂ ਭਰਨ ਦੇਣੇ, ਇਦਾਂ ਦੀਆਂ ਗੱਲਾਂ ਹੋ ਰਹੀਆਂ ਨੇ। ਸੁਖਬੀਰ ਬਾਦਲ ਜੀ ਨੇ ਵੀ ਉਹ ਵਾਇਰਲ ਕੀਤੀ ਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਉਹ ਸੱਚ ਹੀ ਨੇ। ਜੇ ਸਾਡੇ ਨਾਲ ਬੀਤਦੀ ਅਸੀਂ ਤਾਂ ਸੱਚ ਹੀ ਦੱਸਾਂਗੇ, ਅਸੀਂ ਥੋੜੀ ਕਹਾਂਗੇ ਵੀ ਫੇਕ ਨੇ। ਅਸੀਂ ਤਾਂ ਕਹਾਂਗੇ ਵੀ ਸੱਚ ਜੇ ਸਾਡੇ ਨਾਲ ਬੀਤੀ ਹੈ।
ਪਰ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਇਹ ਆਪ AI ਨਾਲ ਵੀਡੀਓ ਬਣਾ ਕੇ, ਜਾਲੀ ਵੀਡੀਓ ਬਣਾ ਕੇ ਪਹਿਲਾਂ ਵਾਇਰਲ ਕਰਤੀ ਤੇ ਹੁਣ ਅਕਾਲੀ ਦਲ ਵਾਲੇ ਆਪ ਇਹ ਰੌਲਾ ਪਾ ਰਹੇ ਨੇ, ਮਾਹੌਲ ਖਰਾਬ ਅਕਾਲੀ ਦਲ ਕਰ ਰਹੇ।
ਮੈਂ ਕਹਿੰਦਾ ਜੀ, ਹੁਣ ਤਾਂ ਅੰਦਰ ਦੇਖ ਰਹੇ ਨੇ, ਅਸੀਂ ਇਹ ਦੇਖਿਆ ਨਾ, ਸਾਡੇ ਕੋਲ ਫਾਈਲ ਚੁੱਕ ਕੇ ਰੱਖੇ ਨੇ, ਫਾਈਲ ਚੁੱਕ ਕੇ ਭੱਜ ਗਏ। ਇੱਕ ਦੋ ਤਿੰਨ ਪਹਿਲਾਂ ਪਾੜੀਆਂ ਵੀ ਹੈਗੀਆਂ ਨੇ ਇਹਨਾਂ ਨੇ ਵੀ, ਉਹ ਵੀ ਸਾਰੀਆਂ ਜਾਲੀ ਹੋ ਗਈਆਂ। ਇਹ ਝੂਠ ਬੋਲਦੇ ਨੇ, ਬਿਲਕੁਲ ਝੂਠ ਹੈ। ਇਹ ਗੱਲ ਹਕੀਕਤ ਹੈ ਕਿ ਇਹਨਾਂ ਗੁੰਡਾਗਰਦੀ ਮਚਾਈ ਹੈ ਵੀ ਕੋਈ ਸਾਡੇ ਸਾਹਮਣੇ ਨਾ ਇਲੈਕਸ਼ਨ ਲੜੇ, ਨਾ ਗੱਲਬਾਤ ਬਣੇ। ਇਹ ਆਪਣੇ ਹੀ ਬਣਾ ਰਹੇ ਨੇ ਬਸ।
ਕੀ ਲੱਗਦਾ ਜੀ, ਡਰ ਸੀ ਉਹਨਾਂ ਨੂੰ, ਮਾਤਾ ਜੀ ਜਿੱਤ ਰਹੇ ਸੀ?
ਬਿਲਕੁਲ ਡਰ ਸੀ ਉਹਨਾਂ ਨੂੰ ਜੀ, ਉਹਨਾਂ ਨੂੰ ਡਰ ਸੀ। ਜੇ ਨਹੀਂ ਡਰ ਹੁੰਦਾ ਤਾਂ ਸਾਹਮਣੇ ਲੜਦੇ।
ਕੀ ਨਾਮ ਹੈ ਜੀ ਮਾਤਾ ਦਾ?
ਰਾਜਕੌਰ ਜੀ।
ਰਾਜਕੌਰ।
ਹਾਂਜੀ।
ਅਕਾਲੀ ਦਲ ਦੇ ਉਮੀਦਵਾਰ?
ਹਾਂਜੀ, ਅਕਾਲੀ ਦਲ ਤੋਂ ਉਮੀਦਵਾਰ ਸੀ ਜੀ।
ਜੀ, ਤੇ ਹੁਣ ਫਿਰ ਕੋਈ ਤੁਸੀਂ ਅੱਗੇ ਕਾਰਵਾਈ ਕਰੇਂਗੇ, ਉਹ ਪਾਰਟੀ ਕਰੂਗੀ?
ਦੇਖੋ ਜੀ, ਹੁਣ ਪਾਰਟੀ ਨਾਲ ਹੀ, ਹੁਣ ਪਾਰਟੀ ਨਾਲ ਤੇ ਹੈਗੇ ਹੀ ਆ, ਹੁਣ ਜੋ ਕਰੇਗੀ ਪਾਰਟੀ ਨਾਲ ਕਰਾਂਗੇ। ਹੁਣ ਦੇਖਦੇ ਹਾਂ ਕੀ ਬਣੇਗਾ। ਜਾਂਦੇ ਹਾਂ, ਪਾਰਟੀ ਨਾਲ ਸਲਾਹ ਕਰਦੇ ਹਾਂ, ਫਿਰ ਵੀ ਪਾਰਟੀ ਵਾਲੇ ਸਰੋਪਾ ਪਾ ਗਏ ਨੇ, ਠੀਕ ਹੈ।
ਹੋਰ ਸਾਰੇ ਵਰਕ ਜਿਹੜੇ ਤੁਹਾਡੇ ਉਮੀਦਵਾਰ ਸੀ, ਉਹਨਾਂ ਦੇ ਭਰੇ ਗਏ ਪੇਪਰ?
ਕਈਆਂ ਦੇ ਭਰੇ ਗਏ, ਕਈਆਂ ਦੇ ਨਹੀਂ ਭਰੇ ਗਏ, ਕਈਆਂ ਨਾਲ ਇਹੀ ਹਾਲ ਹੋਇਆ ਜੀ।
ਅੱਛਾ ਜੀ।
ਹਾਂ ਕੁਛ ਹੀ ਭਰੀਚੇ ਨੇ, ਜਾਣੀ ਕਿ ਸਾਰਿਆਂ ਦੇ ਨਹੀਂ ਭਰੇ ਗਏ।
ਜੀ।
ਅਕਾਲੀ ਦਲ ਦੇ ਨਹੀਂ ਭਰੇ ਗਏ, ਆਮ ਪਾਰਟੀ ਦੇ ਸਾਰੇ ਭਰੇ ਗਏ ਨੇ।
ਆਮ ਆਦਮੀ ਪਾਰਟੀ ਤਾਂ ਇਮਾਨਦਾਰਾਂ ਦੀ ਪਾਰਟੀ ਕਹੀ ਜਾ ਰਹੀ ਹੈ।
ਚੋਰ।